ਤੋ ਅੱਜ ਪਿੰਡ ਮੈਦੇਵਾਸ ਖੜ੍ਹੇ ਹਾਂ ਤੇ ਪਿੰਡ ਦੀ ਪੰਚਾਇਤ ਨਾਲ ਗੱਲ ਕਰਦੇ ਹਾਂ, ਜਿਨ੍ਹਾਂ ਦੇ ਘਰ ਢਹੇ ਹੋਏ ਨੇ, ਵੀ ਕੀ ਗੱਲਬਾਤ ਆ। ਅੱਜ ਗੇੜਾ ਮਾਰਨ ਸਰਪੰਚ ਸਾਹਿਬ, ਕੀ ਗੱਲਬਾਤ ਆ ਜੀ? ਅੱਜ ਜਾ ਰਹੇ ਪਿੰਡ ਪਿੰਡ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਜਿਨ੍ਹਾਂ ਦੇ ਹੜ੍ਹਾਂ ਦੇ ਕਾਰਨ ਘਰ ਢਹੇ ਨੇ ਜਾਂ ਡੈਮੇਜ ਹੋਏ ਨੇ, ਅਸੀਂ ਉਹਨਾਂ ਦਾ ਇਕੱਲੇ ਇਕੱਲੇ ਘਰ ਦਾ ਦੇਖ ਦੇਖ ਕੇ ਵੀ ਜਿਹੜਾ ਵੀ ਕੋਈ ਯੋਗ ਹੈਗਾ ਹਨਾ, ਜਿਵੇਂ ਘਰ ਸਾਰੇ ਢਹਿ ਗਏ, ਇਹਨਾਂ ਦਾ ਸਮਾਨ ਕਿਸੇ ਦੇ ਘਰੇ ਰੱਖਿਆ ਹੋਇਆ।
ਅੱਛਾ ਜੀ।
ਤੇ ਉਹਨਾਂ ਦੀ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ।
ਅੱਛਾ ਜੀ।
ਵੀ ਇਹਨਾਂ ਦੇ ਘਰ ਬਣਾ ਕੇ ਦਿੱਤੇ ਜਾਣ।
ਅੱਛਾ ਜੀ।
ਤੇ ਘਰ ਘਰ ਜਾ ਰਹੇ ਹਾਂ, ਕਿਸੇ ਦਾ ਘਰ ਨਹੀਂ ਛੱਡ ਰਹੇ।
ਅੱਛਾ ਜੀ।
ਤੇ ਜਿਹੜਾ ਬਾਕੀ ਯੋਗ ਹੈ, ਉਹਨਾਂ ਦੀ ਸਰਕਾਰ ਨੂੰ ਅਸੀਂ ਡਿਮਾਂਡ ਭੇਜਾਂਗੇ।
ਅੱਛਾ ਜੀ।
ਵੀ ਸਰਕਾਰ ਮੂਹਰੇ ਬੇਨਤੀ ਕਰਦੇ ਹਾਂ।
ਅੱਛਾ ਜੀ।
ਵੀ ਇਹਨਾਂ ਦੇ ਘਰ ਬਣਾ ਕੇ ਦਿੱਤੇ ਜਾਣ।
ਠੀਕ ਹੈ ਜੀ।
ਤੇ ਧੰਨਵਾਦ।
ਲਓ ਜੀ, ਇਹਨਾਂ ਦਾ ਸਾਰਾ ਘਰ ਢਹਿਆ ਪਿਆ, ਤੁਸੀਂ ਦੇਖ ਸਕਦੇ ਹੋ। ਤੇ ਇਹਨਾਂ ਨਾਲ ਵੀ ਤੁਹਾਡੀ ਕਰਾਉਣੇ ਗੱਲ। ਤੇ ਤਾਂ ਜੀ ਕੀ ਤੁਸੀਂ ਕਹਿਣਾ ਚਾਹੁੰਦੇ ਸਰਕਾਰ ਨੂੰ, ਕੀ ਮੰਗ ਆ ਜੀ ਤੁਹਾਡੀ?
ਬਾਈ ਜੀ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਮੰਗ ਤਾਂ ਸਾਡੀ ਇਹ ਜੀ, ਹੱਥ ਬੰਨ੍ਹ ਕੇ ਬੇਨਤੀ ਕਰਦੇ ਆਂ ਵੀ ਸਾਡਾ ਦੋਏ ਭੈਣਾਂ ਦੇ ਘਰ ਢਹਿ ਗਏ।
ਅੱਛਾ ਜੀ।
ਬੁਰਾ ਹਾਲ ਹੋ ਗਿਆ, ਸਾਡੇ ਬੱਚੇ ਬਚ ਗਏ ਜੀ।
ਅੱਛਾ ਜੀ।
ਤੇ ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਆਂ ਵੀ ਸਾਨੂੰ ਕੱਚੇ ਘਰਾਂ ਤੋਂ ਪੱਕੇ ਘਰ ਬਣਾ ਕੇ ਦਿੱਤੇ ਜਾਣ।
ਅੱਛਾ ਜੀ।
ਕਿਉਂਕਿ ਸਾਡਾ ਸਮਾਨ ਬਾਹਰੇ ਪਿਆ ਕਿਸੇ ਦੇ ਰੁਲਦਾ ਹੈਗਾ।
ਅੱਛਾ ਜੀ।
ਤੇ ਸਾਡੇ ਬੱਚੇ ਵੀ ਛੱਤ ਥੱਲੇ ਆ ਜਾਣੇ ਤੀ, ਏਦੂੰ ਪਹਿਲਾਂ ਅਸੀਂ ਸਮਾਨ ਕੱਢ ਲਿਆ ਜੀ, ਦੇਖੋ ਬੁਰਾ ਹਾਲ ਹੋਇਆ ਪਿਆ ਹੈਗਾ।
ਅੱਛਾ ਜੀ।
ਹਾਂਜੀ, ਬਸ ਇਹੀ ਬੇਨਤੀ ਕਰਦੇ ਆਂ ਤੇ ਵੀ ਸਾਡੇ ਪੱਕੇ ਮਕਾਨ ਬਣਾਏ ਜਾਣ।
ਅੱਛਾ ਜੀ।
ਹਾਂਜੀ।
ਇੱਕ ਆ ਪਟਵਾਰੀ ਸਾਹਿਬ ਉਰੇ ਰਿਪੋਰਟ ਕਰ ਚੁੱਕੇ ਇਦੂੰ ਪਹਿਲਾਂ।
ਅੱਛਾ ਜੀ।
ਤੇ ਉਹ ਵੀ ਵਿਚਾਰੇ ਲਾ ਕੇ ਗਏ ਨੇ ਉਰੇ 2 ਦਿਨ ਪਿੰਡ 'ਚ ਘਰ ਘਰ ਗੇੜਾ ਲਾ ਕੇ ਗਏ ਨੇ।
ਅੱਛਾ ਜੀ।
ਤੇ ਬਾਕੀ ਜੋ ਵੀ ਰਿਪੋਰਟ ਬਣਦੀ ਹੈ ਉਹ ਪਟਵਾਰੀ ਸਾਹਿਬ ਭੇਜਣਗੇ।
ਠੀਕ ਹੈ ਜੀ।
ਤੇ ਜਿਹੜੀ ਸਾਡੀ ਡਿਊਟੀ ਬਣਦੀ ਸੀ ਉਹ ਅਸੀਂ ਨਿਭਾਈ ਧੰਨਵਾਦ।
ਪਕਾ। ਆਹ ਦੇਖ ਸਕਦੇ ਹੋ ਤੁਸੀਂ, ਸਾਰਾ ਘਰ ਡਿੱਗਿਆ ਤੇ ਬਾਲੇ ਤੇ ਬਚਤ ਜਾਨ ਤੇ ਮਾਲੀ ਜਾਨ ਦੀ ਬਚਤ ਤੇ ਰਹਿ ਗਈ ਜਵਾਕਾਂ ਦੀ। ਇਹ ਆਖ ਰਹੇ ਨੇ ਘਰ ਵਾਲੇ ਵੀ ਸਾਡੇ ਜਵਾਕ ਬਚ ਗਏ। ਆਹ ਦੇਖੋ, ਸਾਰੀਆਂ ਇੱਟਾਂ ਉੱਟਾਂ ਸਭ ਉੱਤੇ ਡਿੱਗਿਆ, ਉੱਤੋਂ ਸਾਰਾ ਕੁਝ ਡਿੱਗਿਆ, ਬਾਲੇ ਬੂਲੇ ਉੱਤੋਂ ਸਾਰਾ ਕੁਝ ਖਿੰਡਿਆ ਪਿਆ। ਬਚਤ ਰਹਿ ਗਈ ਜਾਨੀ ਮਾਲ। ਪਿੰਡ ਨੇ ਦੋਨੇ ਭੈਣਾਂ ਦਾ ਘਰ ਢਹਿ ਚੁੱਕਿਆ ਤੇ ਜਵਾਕ ਜਾਨੀ ਮਾਲ ਜਿਹੜੀ ਜਾਨ ਜਵਾਕਾਂ ਦੀ ਜਾਨ ਬਚ ਗਈ। ਇੱਧਰੋਂ ਆਹ ਦੇਖ ਸਕਦੇ ਹੋ, ਸਾਰਾ ਘਰ ਢਹਿ ਚੁੱਕਿਆ, ਢੇਰੀ ਹੋ ਗਿਆ, ਘਰ ਡਿੱਗ ਚੁੱਕਿਆ।
ਉਹ ਨਹੀਂ ਰਹਿਣਾ
ਨਹੀਂ ਤੇ ਲੈਂਦਾ।
ਕਿਹਦੀ?
ਕਿਰਾਏ ਤੇ ਵੜ
ਜਦੋਂ ਤੂੜੀ ਭਰ ਗਈ, ਤੂੜੀ ਇਹਨੂੰ ਝੁੱਗਾ ਚੁਕਾ ਦੇ। ਤੂੜੀਆਂ ਚੁਕਾ ਦਾਂਗੇ। ਐਦੂੰ ਬਾਅਦ ਕੀ ਖਤਮ ਹੋ ਗਿਆ?
ਕਹਿੰਦੇ ਵੀ ਤੂੜੀ ਤਾਂ ਪਾਇਆ ਜੀ, ਇਹ ਸਾਫ਼ ਕਰਿਆ ਕਰੋ।
ਨਾ, ਉਹ ਤਾਂ ਕਹਿੰਦੇ ਕਹਿੰਦੇ ਮਿੱਟੀ ਪਾ ਦੇਂਗੇ। ਬਾ ਮੇਰੇ ਵੀ ਟਾਈਮ ਲੱਗਿਆ।
ਪਟਵਾਰੀ ਸਾਹਿਬ, ਸਰਪੰਚ, ਪੰਚਾਇਤ ਮੈਂਬਰ ਪਿੰਡ ਮੈਦੇਵਾਸ, ਜਿਨ੍ਹਾਂ ਦੇ ਘਰ ਢਹੇ ਨੇ ਤੇ ਬਾਲੇ ਟੁੱਟੇ ਨੇ ਤੇ ਉਹਨਾਂ ਦਾ ਸਰਵਾ ਕਰਨ ਆ ਰਹੇ ਨੇ ਪਟਵਾਰੀ ਸਾਹਿਬ ਤੇ ਸਰਪੰਚ ਪਿੰਡ ਮੈਦੇਵਾਸ। ਤੇ ਇਕੱਲੇ ਇਕੱਲੇ ਦੇਖ ਕੇ ਜਾ ਰਹੇ ਨੇ ਘਰ ਵੀ ਜਿਨ੍ਹਾਂ ਦਾ ਕੁਛ ਟੁੱਟਿਆ ਹੋਵੇ, ਕਿਤੇ ਬਾਲੇ ਟੁੱਟੇ ਹੋਣ ਤੇ ਉਹਨਾਂ ਦਾ ਸਰਵਾ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ।